ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਜਿਹਦੇ ਲਈ ਅੱਠਵੀਂ ਪਾਸ, ਦਸਵੀਂ ਪਾਸ ਕੈਂਡੀਡੇਟ ਅਪਲਾਈ ਕਰ ਸਕਣਗੇ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਕੀ ਤਨਖਾਹ ਰਹੂਗੀ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਕਿ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਅੱਜ ਦੀਆਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਹਿੰਦੀ ਦੇ ਵਿੱਚ ਜੋ ਨੋਟੀਫਿਕੇਸ਼ਨ ਹੈ, ਤਾਂ ਪੋਸਟਾਂ ਪੰਜਾਬ ਦੀਆਂ ਹੀ ਨੇ। ਤਾਂ ਹਿੰਦੀ ਦਾ ਨੋਟੀਫਿਕੇਸ਼ਨ ਵੇਖ ਕੇ ਪੋਸਟਾਂ ਛੱਡ ਨਾ ਦਿਓ ਕਿ ਕਿਤੇ ਸੈਂਟਰ ਲੈਵਲ ਦੀਆਂ ਪੋਸਟਾਂ ਹੋਣਗੀਆਂ। ਤਾਂ ਪੰਜਾਬ ਦੀਆਂ ਪੋਸਟਾਂ ਜੀ, ਜਿਹਦੇ ਵਿੱਚ ਚਪੜਾਸੀ ਦੀ ਪੋਸਟ ਹੈ ਜੀ। ਮਿਹਨਤਾਨਾ ਇਹਦੇ ਲਈ ਇਹਨਾਂ ਵੱਲੋਂ ਸੋਲਾਂ ਹਜ਼ਾਰ ਅੱਠ ਸੌ ਰੁਪਏ ਦਿੱਤਾ ਜਾਣਾ ਜੀ ਪਰ ਮੰਥ। ਅਤੇ ਪੰਜਾਬ ਦੇ ਇਹ ਜ਼ਿਲ੍ਹੇ ਹੈ ਜੀ ਜਿੱਥੇ ਜਿੱਥੇ ਇਹ ਪੋਸਟਾਂ ਭਰੀਆਂ ਜਾਣੀਆਂ, ਭਾਵ ਇਹ ਈ ਸੀ ਐਚ ਐਸ ਐਲ ਫਿਰੋਜ਼ਪੁਰ ਦੇ ਅਧੀਨ ਇਹ ਏਰੀਆ ਆਉਂਦਾ, ਤਾਂ ਇੱਥੇ ਇਹ ਪੋਸਟਾਂ ਭਰੀਆਂ ਜਾਣੀਆਂ। ਅੱਠਵੀਂ ਪਾਸ ਯੋਗਤਾ ਰਹਿਣ ਵਾਲੀ। ਇਸੇ ਤਰ੍ਹਾਂ ਹੀ ਚੌਕੀਦਾਰ ਦੀ ਪੋਸਟ ਆ, ਸੋਲਾਂ ਹਜ਼ਾਰ ਅੱਠ ਸੌ ਸੈਲਰੀ ਰਹੂਗੀ। ਅੱਠਵੀਂ ਪਾਸ ਯੋਗਤਾ ਰਹਿਣ ਵਾਲੀ ਹੈ, ਸਫਾਈ ਵਾਲਾ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਬੰਦਾ ਤੇ ਸੋਲਾਂ ਹਜ਼ਾਰ ਅੱਠ ਸੌ ਰੁਪਏ ਸੈਲਰੀ ਰਹੂਗੀ। ਨੈਕਸਟ ਡਰਾਈਵਰ ਦੀ ਪੋਸਟ ਹੈ ਜੀ, ਇਹਦੇ ਲਈ ਵੀ ਅੱਠਵੀਂ ਪਾਸ ਮੰਗੀ ਗਈ ਹੈ। ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਜੀ, ਇਹਨਾਂ ਵੱਲੋਂ ਬਕਾਇਦਾ ਉਹਦੇ ਬਾਰੇ ਲਿਖਿਆ ਗਿਆ। ਉੱਨੀ ਹਜ਼ਾਰ ਸੱਤ ਸੌ ਰੁਪਏ ਸੈਲਰੀ ਰਹੂਗੀ। ਫਾਰਮਾਸਿਸਟ ਦੀ ਪੋਸਟ ਹੈ, ਫਾਰਮੇਸੀ ਦੇ ਵਿੱਚ ਤੁਹਾਡਾ ਡਿਪਲੋਮਾ ਜਾਂ ਡਿਗਰੀ ਹੋਣੀ ਚਾਹੀਦੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅਠਾਈ ਹਜ਼ਾਰ ਇੱਕ ਸੌ ਰੁਪਏ ਸੈਲਰੀ ਰਹੂਗੀ ਜੀ। ਲੈਬ ਸਹਾਇਕ, ਇਹਦੇ ਲਈ ਵੀ ਅਠਾਈ ਹਜ਼ਾਰ ਇੱਕ ਸੌ ਰੁਪਏ ਸੈਲਰੀ ਰਹੂਗੀ ਜੀ। ਡੀ ਐਮ ਐਲ ਟੀ ਜਾਂ ਕਲਾਸ ਵਨ ਲੈਬੋਰਟਰੀ ਕੋਰਸ ਤੁਹਾਡੇ ਕੋਲ ਹੋਣਾ ਚਾਹੀਦਾ ਜੀ ਆਰਮਡ ਫੋਰਸਸ ਦਾ। ਨੈਕਸਟ ਹੈ ਜੀ ਡੈਂਟਲ ਹਾਈਜੀਨਿਸਟ, ਇਹਦੇ ਲਈ ਇਹਨਾਂ ਵੱਲੋਂ ਅਠਾਈ ਹਜ਼ਾਰ ਇੱਕ ਸੌ ਰੁਪਇਆ ਸੈਲਰੀ ਰੱਖੀ ਗਈ ਹੈ ਜੀ। ਤੇ ਡੈਂਟਲ ਹਾਈਜੀਨ ਡਿਪਲੋਮਾ ਤੁਹਾਡੇ ਕੋਲ ਜਾਂ ਕਲਾਸ ਵਨ ਡੀ ਐਚ ਡੋਰਾ ਦਾ ਕੋਰਸ ਤੁਹਾਡੇ ਕੋਲ ਆਰਮਡ ਫੋਰਸਸ ਦਾ ਹੋਣਾ ਚਾਹੀਦਾ। ਫਿਜ਼ੀਓਥੈਰੇਪਿਸਟ, ਇਹਦੇ ਲਈ ਇਹਨਾਂ ਵੱਲੋਂ ਅਠਾਈ ਹਜ਼ਾਰ ਇੱਕ ਸੌ ਰੁਪਇਆ ਸੈਲਰੀ ਹੈ ਜੀ। ਤੇ ਫਿਜ਼ੀਓਥੈਰੇਪੀ ਦੇ ਵਿੱਚ ਤੁਹਾਡਾ ਡਿਪਲੋਮਾ ਜਾਂ ਕਲਾਸ ਵਨ ਫਿਜ਼ੀਓਥੈਰੇਪੀ ਕੋਰਸ ਹੋਣਾ ਚਾਹੀਦਾ ਆਰਮਡ ਫੋਰਸਸ ਦੇ ਵਿੱਚ ਤੁਹਾਡੇ ਕੋਲ। ਤਾਂ ਇਹ ਵੱਖ-ਵੱਖ ਪੋਸਟਾਂ ਹੈ ਜੀ ਜੋ ਜਾਰੀ ਕੀਤੀਆਂ ਗਈਆਂ। ਇਹਨਾਂ ਪੋਸਟ ਸਾਰੀਆਂ ਪੋਸਟਾਂ ਦੇ ਲਈ ਅਠਾਰਾਂ ਤੋਂ ਤਰਵੰਜਾ ਸਾਲ ਏਜ ਲਿਮਿਟ ਇਹਨਾਂ ਵੱਲੋਂ ਲਿਖੀ ਗਈ ਹੈ ਜੀ। ਇਹਨਾਂ ਪੋਸਟਾਂ ਨੂੰ ਭਰਨ ਦੇ ਲਈ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਪੇ ਕਰਨੀ ਪੈਣੀ ਜੀ, ਫ੍ਰੀ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਡਾਇਰੈਕਟ ਇੰਟਰਵਿਊ ਦੇ ਥਰੂ ਹੀ ਇਹ ਪੋਸਟਾਂ ਦੇ ਲਈ ਸਿਲੈਕਸ਼ਨ ਰਹਿਣ ਵਾਲੀ ਹੈ। ਤਾਂ ਬਹੁਤ ਵਧੀਆ ਮੌਕਾ ਹੈ, ਸਿਰਫ ਇੰਟਰਵਿਊ ਦੇ ਥਰੂ ਆਪਣੀ ਤੁਸੀਂ ਸਿਲੈਕਸ਼ਨ ਕਰਵਾ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਜੋ ਤੁਸੀਂ ਅਰਜ਼ੀਆਂ ਭੇਜਣੀਆਂ ਹੈ, ਪਤਾ ਉਹਨਾਂ ਵੱਲੋਂ ਲਿਖਿਆ ਗਿਆ Officer Incharge, Station Headquarter, Ex Serviceman Contributory Health Scheme, E C H S L Firozpur Cantt, ਇੱਕ ਸੌ ਬਵੰਜਾ ਜ਼ੀਰੋ ਜ਼ੀਰੋ ਇੱਕ। ਇਸ ਜਗ੍ਹਾ ਤੇ ਤੁਸੀਂ ਆਪਣੀਆਂ ਅਰਜ਼ੀਆਂ ਭੇਜਣੀਆਂ, ਇਹ ਸਾਰੇ ਦਸਤਾਵੇਜ਼ ਆ ਜੋ ਤੁਸੀਂ ਨਾਲ ਲਗਾ ਕੇ ਭੇਜਣੇ ਆ। ਤਾਂ ਪੰਜਾਬ ਦੀਆਂ ਪੋਸਟਾਂ ਜੀ ਇਹ ਈ ਸੀ ਐਚ ਐਸ ਐਲ ਫਿਰੋਜ਼ਪੁਰ, ਜੋ ਇਹਦੇ ਅਧੀਨ ਵੱਖ-ਵੱਖ ਏਰੀਆ ਹੁੰਦੇ ਵੱਖ-ਵੱਖ ਜ਼ਿਲ੍ਹਿਆਂ ਦੇ, ਉਹਦੇ ਵਿੱਚ ਇਹ ਪੋਸਟਾਂ ਭਰੀਆਂ ਜਾਣੀਆਂ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।